ਤਾਂ ਵੀ ਭੁੱਲੇ ਨਾ। ਇਸ ਟਾਈਮ ਪੰਜਾਬ ਦੀਆਂ ਦੋ ਜਵਾਨੀਆਂ, ਰਵੀ ਵੇਹਰਾ।
ਬੱਲੇ ਬੱਲੇ ਵੀ, ਸ਼ਾਬਾਸ਼ ਸ਼ਾਬਾਸ਼। ਲੈ ਵੀ ਭਲਵਾਨੋ, ਮਾਰੀਏ ਦਾ ਪੇਚਾ ਤੇ ਫੇਰ ਨਿਬੇੜੇ ਹੋਣੇ ਆ। ਲੈ ਵੀ ਇੱਕ ਬੰਨੇ ਪ੍ਰਦੀਪ ਆ, ਰਵੀ ਵੇਹਰਾਂ ਵਾਲਾ, ਵੇਹਰਾਂ ਵਾਲਾ ਕਹਿੰਦੇ ਕਰਾਈ ਹੋਈ ਆ ਅੱਜ। ਕਹਿੰਦੇ ਲਾ ਦੋ ਜ਼ੋਰ, ਲਾ ਦੋ ਜ਼ੋਰ ਮੁੰਡੇ, ਤਾੜੀ ਮਾਰੋ ਯਾਰ ਖੁੱਲ ਕੇ, ਮਾਰੋ ਜ਼ੋਰਦਾਰ ਤਾੜੀ। ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼, ਬਹੁਤ ਵਧੀਆ। ਚੱਲ ਖਿੱਚ, ਫੇਰ ਨਿਬੇੜੇ ਹੋਣੇ ਆ।
ਸ਼ਾਬਾਸ਼ ਸ਼ਾਬਾਸ਼।
ਚੱਲ ਚੱਲ ਚੱਲ, ਓ ਬੱਲੇ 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 ਬੱਲੇ, ਸ਼ਾਬਾਸ਼ ਸ਼ਾਬਾਸ਼ ਵੀ। ਆ ਕੌਣ ਆ?
ਬੱਲੇ ਪੰਜਾਬੀ ਸ਼ੇਰਾ, ਚੱਕ ਦੇ ਫੱਟੇ, ਲਿਆ ਦੇ ਨੇਰੀ।
ਆ ਰਵੀ ਆ।
ਬੱਲੇ ਪੰਜਾਬੀ ਸ਼ੇਰਾ, ਜੰਮਣਾ ਹੀ ਆ ਜੱਗ ਤੇ ਤੇਰਾ। ਧੰਨ ਹੈ ਤੂੰ, ਤੇਰੀ ਧੰਨ ਕਮਾਈ, ਧੰਨ ਹਿੰਮਤ ਤੇ ਧੰਨ ਤੇਰੀ ਮਾਈ। ਦੁਨੀਆ ਵੇਖੇ ਤੇਰੇ ਵੱਲੇ, ਉਹ ਤੇਰੇ ਸਿਰ ਤੇ ਦੁਨੀਆ ਪਲੇ। ਐ ਰਵੀ ਵੇਹਰਾ ਉੱਪਰਲੇ ਪਾਸੇ, ਪ੍ਰਦੀਪ ਅੰਦਰੋਂ ਵਿਉਂਤ ਬਣਾਉਂਦਾ ਹੋਇਆ ਸੋਚ ਵਿਚਾਰ ਕਰਦਾ ਕਿ ਕਿਵੇਂ ਬਚਾ ਕਰਾਂ, ਪਰ ਰਵੀ ਵੇਹਰਾ ਤਜਰਬੇਕਾਰ ਖਿਡਾਰੀ, ਉਹ ਵੀ ਘੱਟ ਨਹੀਂ। ਦੋਵੇਂ ਮਿਹਨਤ ਕਰਦੇ ਹੋਏ ਆਪੋ ਆਪਣਾ ਬਚਾਅ ਕਰਦੇ ਹੋਏ।
ਲੈ ਵੀ ਦਰਸ਼ਕੋ, ਜਿਹਨੂੰ ਜਿਹਨੂੰ ਪ੍ਰਬੰਧ ਵਧੀਆ ਲੱਗਾ, ਕੁਸ਼ਤੀ ਦਾ ਸਵਾਦ ਆਉਂਦਾ, ਬਾਬਾ ਜੀ ਦੇ ਨਾਂ ਤੇ ਤਾੜੀ ਮਾਰ ਦੋ ਖੁੱਲ ਕੇ। ਲੈ ਵੀ ਪਬਲਿਕ ਪੂਰੀ ਖੁਸ਼ ਆ। ਆ ਰਵੀ ਵੇਹਰਾਂ ਤੇ ਨਾਲ ਪ੍ਰਦੀਪ ਪਹਿਲਵਾਨਾ ਸਪਲੈਂਡਰ। ਅੱਜ ਦੀ ਪਟਕੇ ਦੀ ਫਾਈਨਲ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਬੱਲੇ ਬੱਲੇ, ਸ਼ਾਬਾਸ਼। ਨਾ ਬੋਲਦਾ, ਖਾਧੀਆਂ ਖੁਰਾਕਾਂ, ਕੀਤੀਆਂ ਮਿਹਨਤਾਂ, ਇਹ ਵੀ ਤਾਂ ਬੋਲਦਾ। ਇੱਕ ਥਾਂ ਨਹੀਂ, ਇਹ ਤਾਂ ਬਈ ਥਾਂ ਥਾਂ ਬੋਲਦਾ, ਐਵੇਂ ਨਹੀਂ ਸਪੀਕਰਾਂ 'ਚ ਨਾ ਬੋਲਦਾ। ਲਾ ਵੀ ਲਾ ਲੋ ਜ਼ੋਰ ਮੱਲੋ, ਲਾ ਲੋ ਜ਼ੋਰ, ਕੁਝ ਨਾ ਕੁਝ ਕਰਨਾ ਹੀ ਪੈਣਾ, ਕੁਝ ਨਾ ਕੁਝ ਕਰਨਾ ਹੀ ਪੈਣਾ। ਐਨ ਕਹਿੰਦੇ ਵੀ ਸਮੂਹ ਨਗਰ ਨਿਵਾਸੀਆਂ ਦਾ ਧੰਨਵਾਦ ਆ, ਐਨ ਦਰਸ਼ਕਾਂ ਦਾ ਧੰਨਵਾਦ ਆ, ਪੱਬਾਂ ਭਾਰ ਹੋਏ ਪਏ ਨੇ। ਚੱਲ ਵੀ ਰਵੀ, ਚੱਲ ਵੀ ਇਸ ਟਾਈਮ ਪ੍ਰਦੀਪ, ਵੇਖਾਂਗੇ ਕਿਹੜਾ ਮੱਲ ਪਹਿਲਾਂ ਦਾ ਮਾਰ ਕੇ ਅੱਜ ਦੀ ਕੁਸ਼ਤੀ ਬਾਈ ਫਾਲ ਚਿੱਤ ਕਰਦਾ। ਇਹ ਸਮੇਂ ਦੀਆਂ ਬਾਤਾਂ, ਇਹ ਵੀ ਸਮੇਂ ਦੀਆਂ ਬਾਤਾਂ। ਉਹਦੇ ਘੜੀ ਦੀਆਂ ਸੂਈਆਂ ਵੀ ਟਿਕ ਟਿਕ ਕਰਦੀਆਂ ਪਈਆਂ। ਲੈ ਵੀ ਰਵੀ, ਤਗੜਾ ਹੋ ਜਾ, ਚੱਲ ਵੀ, ਉਹ ਬੱਲੇ ਬੱਲੇ ਬੱਲੇ, ਚੱਲ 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 ਚੱਲ। ਹੁਣ ਤਾਂ ਕੁਝ ਨਾ ਕੁਝ ਕਰਨਾ ਹੀ ਪੈਣਾ, ਫੇਰ ਹੀ ਗੱਲ ਬਣਨੀ ਆ, ਫੇਰ ਹੀ ਗੱਲ ਬਣਨੀ ਆ। ਲਾ ਲਓ ਜ਼ੋਰ ਮੁੰਡਿਓ, ਲਾ ਲਓ ਜ਼ੋਰ। ਬਹੁਤ ਵਧੀਆ ਵੀ। ਹਾਂਜੀ ਮੱਖਣ ਜੀ,
ਵਾਹ ਜੀ ਵਾਹ, ਬੱਲੇ ਬੱਲੇ ਬੱਲੇ, ਸ਼ਾਬਾਸ਼। ਕਿ ਮੱਥੇ ਜਿਨ੍ਹਾਂ ਦੇ ਤਿਲਕ ਬਹਾਦਰੀ ਦਾ, ਉਹ ਕਦੇ ਨਾ ਲਾਉਂਦੇ ਦੇਰ। ਸਫਰੀ ਮਰਦ ਮੈਦਾਨ ਦੇ ਸ਼ੇਰ ਵੀ ਲੈਂਦੇ ਘੇਰ। ਬੱਬਰ ਉਹ ਅੱਜ ਦੇ ਮੈਦਾਨ ਨੂੰ ਫਤਿਹ ਕਰ ਲੇਗਾ, ਝੰਡੇ ਗੱਡੇਗਾ, ਤੇ ਜਿਹੜਾ ਹਿੰਮਤ ਨਹੀਂ ਕਰੇਗਾ ਉਹ ਇਸ ਕੁਸ਼ਤੀ ਵਿੱਚ ਹਾਰ ਜਾਵੇ।
ਬਹੁਤ ਵਧੀਆ ਕੁਸ਼ਤੀ ਖੇਡ ਦੇ ਮੈਦਾਨ ਚੱਲਦੀ ਪਈ। ਲੈ ਵੀ ਮੱਲੋ, ਬੱਲੇ ਬੱਲੇ ਵੀ, ਰਿਸਕ ਲੈਣਾ ਹੀ ਪੈਣਾ ਵੀ। ਕਹਿੰਦਾ ਮਿਹਨਤਾਂ ਦਾ ਪੈਂਦਾ ਏ ਜਨੂਨ ਰੱਖਣਾ, ਮਾਰਿਆ ਕੰਮਾਂ ਤੋਂ ਪੈਂਦਾ ਏ ਪਾਸਾ ਵੱਟਣਾ, ਉਸਤਾਦ ਜੀ ਦੇ ਰਹਿਣਾ ਪੈਂਦਾ ਲੱਗ ਚਰਨੀ। ਸੌਖੀ ਨਹੀਂ ਉਹ ਹੁੰਦੀ ਮਿੱਤਰੋ ਪਹਿਲਵਾਨੀ ਕਰਨੀ। ਪੱਕਾ ਮਿਹਨਤਾਂ ਦਾ ਪੈਂਦਾ ਸ਼ੇਰੇ ਯਾਰ ਬਣਨਾ, ਤੇ ਕੰਮ ਸੌਖਾ ਨਹੀਂ ਉਹ ਮਿੱਤਰੋ ਸਟਾਰ ਬਣਨਾ। ਅੱਜ ਵੇਖਾਂਗੇ ਕਿਹੜਾ ਮੱਲ ਸਟਾਰ ਬਣਦਾ, ਕਿਹੜਾ ਮੱਲ ਪਟਕੇ ਦੀ ਕੁਸ਼ਤੀ ਦਾ ਜੇਤੂ ਬਣਦਾ। ਬੱਲੇ ਰਵੀ, ਬੱਲੇ ਤੇਰੇ ਪ੍ਰਦੀਪ, ਐਨ ਕਹਿੰਦੇ ਵੀ ਬਹੁਤ ਸਿਰੇਦਾਰ ਕੁਸ਼ਤੀ ਚੱਲਦੀ ਪਈ, ਵੇਖਾਂਗੇ ਕਿਹੜਾ ਮੱਲ ਦਾ ਮਾਰਦਾ, ਕਿਹੜਾ ਮੱਲ ਰਿਸਕ ਲਵੇਗਾ। ਇਹ ਸਮੇਂ ਦੀਆਂ ਬਾਤਾਂ, ਇਹ ਵੀ ਸਮੇਂ ਦੀਆਂ ਬਾਤਾਂ। ਬੱਲੇ ਬੱਲੇ ਸ਼ੇਰੋ, ਲਾ ਦੋ ਜੋਰ ਮੁੰਡਿਓ। ਐਨ ਕਹਿੰਦੇ ਵੀ ਵੇਖਾਂਗੇ ਕਿਹੜਾ ਮੱਲ ਅੱਜ ਧੋਬੀ ਮਾਰੇਗਾ, ਕਿਹੜਾ ਧਾਕ ਮਾਰੇਗਾ, ਕਿਹੜਾ ਸਖੀ ਮਾਰੇਗਾ, ਕਿਹੜਾ ਕਲਾ ਜੰਗ ਮਾਰੇਗਾ। ਇਹ ਸਮੇਂ ਦੀਆਂ ਬਾਤਾਂ। ਲੈ ਵੀ ਰਵੀ, ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ।
ਦੋ ਮਿੰਟ ਦਾ ਟਾਈਮ ਬਾਕੀ ਹੈ, ਦੋ ਮਿੰਟ ਦਾ ਸਮਾਂ ਬਾਕੀ ਰਹਿ ਗਿਆ ਇਸ ਕੁਸ਼ਤੀ ਦਾ। ਹੁਣ ਤੱਕ ਦੋਵਾਂ ਨੇ ਬੜੇ ਨੇਕ ਇਰਾਦੇ ਨਾਲ ਆਪਣੇ ਵੱਲੋਂ ਤਕੜੀ ਕੋਸ਼ਿਸ਼ ਕੀਤੀ। ਇੱਕ ਵਾਰ ਫਿਰ ਤੋਂ ਰਵੀ ਉੱਪਰਲੇ ਪਾਸੇ ਪੂਰੀ ਤਾਕਤ, ਪੂਰਾ ਜ਼ੋਰ ਲਾਉਂਦਾ ਹੋਇਆ। ਇਰਾਦੇ ਨੇਕ ਨੇ, ਇਰਾਦੇ ਪੱਕੇ ਨੇ, ਕਿਉਂਕਿ ਜਿਨ੍ਹਾਂ ਦੇ ਨੇਕ ਇਰਾਦੇ, ਜਿਨ੍ਹਾਂ ਦੇ ਪੁੱਜਦੇ ਅਰਸ਼ਾਂ ਤੀਕ, ਬੋਲ ਉਹਨਾਂ ਦੇ ਮੱਖਣਾ ਹੁੰਦੇ ਪੱਥਰ ਉੱਤੇ ਲੀਕ, ਬੋਲ ਉਹਨਾਂ ਦੇ ਮੱਖਣਾ ਹੁੰਦੇ ਪੱਥਰ ਉੱਤੇ ਲੀਕ। ਇਰਾਦਾ ਪੱਕਾ ਰੱਖ ਮੱਖਣਾ, ਜੇ ਆਵਣ ਮੁਸ਼ਕਲਾਂ ਡਰਨਾ, ਸਬਰ ਕਰ ਹੌਸਲਾ ਰੱਖ, ਵੇਖ ਕੀ ਮਨਜ਼ੂਰ ਮਾਲਕ ਨੂੰ, ਸਬਰ ਕਰ ਹੌਸਲਾ ਰੱਖ, ਵੇਖ ਕੀ ਮਨਜ਼ੂਰ ਮਾਲਕ ਨੂੰ। ਸਾਈਂ ਮੁਹੰਮਦ ਸ਼ਾਹ ਜੀ, ਜਿਨ੍ਹਾਂ ਦੀ ਅਪਾਰ ਬਖਸ਼ਿਸ਼, ਅਪਾਰ ਕਿਰਪਾ ਦੇ ਨਾਲ ਸਾਲਾਨਾ ਦੰਗਲ ਕੁਸ਼ਤੀ ਮੁਕਾਬਲੇ, ਸਾਲਾਨਾ ਛਿੰਝ ਮੇਲਾ ਜਨਤਾ ਨਗਰ ਪਿੰਡ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਕਰਵਾਇਆ ਜਾ ਰਿਹਾ। ਮੁੱਛਾਂ ਨੂੰ ਵੱਟ ਦੇ ਰਿਹਾ ਮੇਰਾ ਵੀਰ ਪਰਮਜੀਤ ਚੀਮਾ, ਕਹਿੰਦਾ ਹਾਲੇ ਮੱਖਣਾ ਗੱਲ ਨਹੀਂ ਬਣੀ। ਮੈਂ ਕਿਹਾ ਗੱਲ ਬਣਾ ਕੇ ਛੱਡਾਂਗੇ, ਕਿਉਂਕਿ ਵੀਹ ਮਿੰਟ ਦਾ ਟਾਈਮ ਲਗਭਗ ਇੱਕ ਮਿੰਟ ਦਾ ਸਮਾਂ ਬਾਕੀ ਹੈ।
ਉਧਰ ਮੱਖਣ ਭਾਈ ਬਿੱਲਾ ਸਾਡਾ ਭਰਾ ਕੋਟ ਬਾਦਲ ਖਾਨ ਵੀਰ ਆ ਪੁੱਜਾ, ਬਿੱਲੇ ਬਾਈ ਦਾ ਧੰਨਵਾਦ ਰੱਖਾਂਗੇ।
ਬਹੁਤ ਹੀ ਪਿਆਰਾ ਵੀਰ
ਕੋਟ ਬਾਦਲ ਖਾਨ ਛਿੰਝ ਮੇਲਾ ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬ ਪੁੱਜੇ ਨੇ। ਬਹੁਤ ਵਧੀਆ ਕੁਸ਼ਤੀ। ਆ ਰਵੀ ਆ, ਆ ਰਵੀ ਆ ਇਸ ਉੱਪਰ ਤੇ ਥੱਲੇ ਪ੍ਰਦੀਪ। ਐਨ ਕਹਿੰਦੇ ਮੱਲ ਸਾਰੇ ਨਗਰ ਦੇ ਸਾਂਝੇ ਹੁੰਦੇ ਨੇ।
ਰਵੀ ਕਾਫੀ ਪਾ ਕੇ ਬੈਠਾ ਇਸ ਟਾਈਮ, ਤੇ ਮੇਰਾ ਵੀਰ ਬਿੱਲਾ ਸਾਡਾ ਬਹੁਤ ਹੀ ਪਿਆਰਾ ਵੀਰ ਹੈ ਕੋਟ ਬਾਦਲ ਖਾਂ ਤੋਂ।
ਆ ਲੱਕੀ ਉਮਰਪੁਰਾ ਸਾਡੇ ਭਰਾ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਧੰਨਵਾਦ ਆ ਜੀ।
ਤਕੜਾ ਜ਼ੋਰ ਲੱਗਾ ਵੀ ਦੋਵਾਂ ਦਾ। ਹੁਣ ਵੇਖਦੇ ਹਾਂ ਕਿ ਕੁਸ਼ਤੀ ਅਗਲੇ ਜਿਹੜੇ।